ਹੁਣ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਅਮਨ ਅਰੋੜਾ ਜੀ ਵੱਲੋਂ ਪਰੇਡ ਦਾ ਨਿਰੀਖਣ ਕੀਤਾ ਜਾਵੇਗਾ ਅਤੇ ਪਰੇਡ ਦੇ ਨਿਰੀਖਣ ਲਈ ਸੱਦਾ ਦੇਣ ਵਾਸਤੇ ਮੰਚ ਵੱਲ ਪਧਾਰ ਰਹੇ ਹਨ ਪਰੇਡ ਕਮਾਂਡਰ ਸ਼੍ਰੀ ਵੈਨੇਲਾ ਆਈਪੀਐਸ। ਪਰੇਡ ਦਾ ਨਿਰੀਖਣ ਕਰਨ ਜਾ ਰਹੇ ਹਨ, ਐਸਕੌਰਟ ਕਰਕੇ ਲਿਜਾ ਰਹੇ ਹਨ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਆਈਏਐਸ ਅਤੇ ਕਮਿਸ਼ਨਰ ਆਫ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ। ਛਿਹੱਤਰਵੇਂ ਗਣਤੰਤਰ ਦਿਵਸ ਤੇ ਕੌਮੀ ਝੰਡਾ ਲਹਿਰਾਉਣ ਉਪਰੰਤ ਪਰੇਡ ਦਾ ਨਿਰੀਖਣ ਕਰਨ ਜਾ ਰਹੇ ਹਨ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਅਮਨ ਅਰੋੜਾ ਜੀ। ਸ਼੍ਰੀ ਅਮਨ ਅਰੋੜਾ ਜੀ ਨੂੰ ਲਗਾਤਾਰ ਦੋ ਵਾਰ ਵਿਧਾਇਕ ਬਣਨ ਦਾ ਮਾਣ ਪ੍ਰਾਪਤ ਹੋਇਆ ਹੈ। ਉਹ ਮਹਾਨ ਸ਼ਹੀਦ ਊਧਮ ਸਿੰਘ ਦੇ ਜਨਮ ਸਥਾਨ ਸ਼੍ਰੀ ਰਮ ਅਮਨ ਅਰੋੜਾ ਜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸੂਬੇ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਲਈ ਪੂਰੀ ਲਗਨ, ਮਿਹਨਤ ਅਤੇ ਦ੍ਰਿੜਤਾ ਨਾਲ ਸੂਬਾ ਵਾਸੀਆਂ ਦੀ ਸੇਵਾ ਕਰ ਰਹੇ ਹਨ। ਸਾਡੇ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਅਮਨ ਅਰੋੜਾ ਜੀ ਪਰੇਡ ਦਾ ਨਿਰੀਖਣ ਕਰਨ ਤੋਂ ਬਾਅਦ।
भारत माता की, भारत माता की, ਵੰਦੇ ਵੰਦੇ। ਬਹੁਤ ਹੀ ਪਾਵਨ ਪਵਿੱਤਰ ਦਿਹਾੜੇ, ਦੇਸ਼ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਉੱਪਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਮ ਨੂੰ ਸਮਰਪਿਤ ਇਸ ਸਟੇਡੀਅਮ ਦੇ ਵਿੱਚ ਪਹੁੰਚੇ ਅੱਜ ਸਾਰੇ ਹੀ ਜਲੰਧਰ ਔਰ ਇਲਾਕਾ ਨਿਵਾਸੀਓ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਿ ਇਹ ਮੁਬਾਰਕ ਮੌਕਾ, ਇਹਨੂੰ ਸੈਲੀਬ੍ਰੇਟ ਕਰਨ ਦੇ ਲਈ, ਇਹਨੂੰ ਮਨਾਉਣ ਦੇ ਲਈ ਤੁਸੀਂ ਸਾਰੇ ਅੱਜ ਇੱਥੇ ਇਕੱਤਰ ਹੋਏ ਹੋ, ਸਾਰੀ ਐਡਮਿਨਿਸਟ੍ਰੇਸ਼ਨ ਔਰ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਸਮਝਦਾ ਕਿ ਮੇਰੇ ਲਈ ਇਹ ਬੜਾ ਵਡਮੁੱਲਾ ਸਮਾਂ, ਬੜਾ ਸੁਭਾਗਾਂ ਵਾਲਾ ਸਮਾਂ ਕਿ ਦੇਸ਼ ਦਾ ਛਿਹੱਤਰਵਾਂ ਗਣਤੰਤਰ ਦਿਵਸ ਮਨਾਉਣ ਦਾ ਮੌਕਾ ਮੈਨੂੰ ਤੁਹਾਡੇ ਵਿਚਕਾਰ, ਤੁਹਾਡੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਪਵਿੱਤਰ ਸਟੇਡੀਅਮ ਦੇ ਵਿੱਚ ਮਨਾਉਣ ਦਾ ਮਿਲ ਰਿਹਾ। ਮੈਂ ਆਪਦੇ ਆਪ ਨੂੰ ਸੁਭਾਗਾ ਮਹਿਸੂਸ ਕਰ ਰਿਹਾ। ਸਾਥੀਓ, ਮੈਂ ਸਮਝਦਾ ਕਿ ਇਹ ਉਹ ਦਿਨ ਜਿਹਨੂੰ ਅੱਜ ਤੋਂ ਛਿਹੱਤਰ ਸਾਲ ਪਹਿਲਾਂ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਿਰਜਿਆ ਸੀਗਾ ਔਰ ਦੁਨੀਆ ਦਾ ਸਭ ਤੋਂ ਵੱਡਾ ਗਣਤੰਤਰ ਹੋਣ ਦਾ ਮਾਣ ਅੱਜ ਆਪਾਂ ਸਾਰਿਆਂ ਨੂੰ ਪ੍ਰਾਪਤ ਹੈ। ਭਾਰਤ ਦੁਨੀਆ ਦਾ ਸਭ ਤੋਂ ਵੱਡੀ ਡੈਮੋਕ੍ਰੇਸੀ, ਸਭ ਤੋਂ ਵੱਡਾ ਗਣਤੰਤਰ ਹੈ। ਔਰ ਮੈਂ ਸਮਝਦਾ ਕਿ ਸਾਨੂੰ ਲੋਕਾਂ ਨੂੰ ਵੀ, ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਨੇ ਆ, ਚਾਹੇ ਕੋਈ ਐਮਸੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ, ਅਸੀਂ ਵੀ ਜੋ ਹਾਂ ਅੱਜ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਵਜ੍ਹਾ ਕਰਕੇ ਆ, ਕਿਉਂਕਿ ਜੇ ਉਹਨਾਂ ਨੇ ਸੰਵਿਧਾਨ ਲਿਖਿਆ, ਜੇ ਉਹਨਾਂ ਨੇ ਕਨਸਟੀਟਿਊਸ਼ਨ ਲਿਖਿਆ, ਤੇ ਤਾਂ ਹੀ ਅਸੀਂ ਲੋਕ ਅੱਜ ਇਹੋ ਜਿਹਾ ਮਾਨ ਸਨਮਾਨ ਪ੍ਰਾਪਤ ਕਰਨ ਦੇ ਹੱਕਦਾਰ ਹੋਏ ਹਾਂ। ਔਰ ਉਹਨਾਂ ਦੇ ਸੰਵਿਧਾਨ ਨੂੰ ਸਮਰਪਿਤ ਹੋ ਕੇ ਜਿਸ ਦਿਨ ਦੀ ਤੁਹਾਡੀ ਆਪਣੀ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਸੰਵਿਧਾਨ ਨੂੰ ਸਮਰਪਿਤ ਹੋ ਕੇ ਔਰ ਮਹਾਨ ਸ਼ਹੀਦਾਂ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਹੋ ਕੇ ਅਸੀਂ ਨਿਤ ਦਿਨ ਨਮਨ ਕਰਨ ਤੋਂ ਆਪਣਾ ਦਿਨ ਸ਼ੁਰੂ ਕਰਦੇ ਹਾਂ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ, ਮਾਣ ਮਹਿਸੂਸ ਹੁੰਦਾ ਹੈ ਕਿ ਜਿਸ ਦਿਨ ਦੀ ਤੁਹਾਡੀ ਆਪਣੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਬਣੀ ਹੈ, ਉਹ ਉਸ ਦਿਨ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਖਟਕੜ ਕਲਾਂ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਨੂੰ ਨਤਮਸਤਕ ਹੋ ਕੇ ਸਰਕਾਰ ਬਣੀ, ਸਹੁੰ ਚੁੱਕਿਆ। ਉਸ ਦਿਨ ਤੋਂ ਹੀ ਸਰਕਾਰੀ ਦਫ਼ਤਰਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਕਿਸੇ ਸਿਆਸੀ ਲੀਡਰਾਂ ਦੀਆਂ ਫੋਟੋਆਂ ਨਾ ਸਜ ਕੇ ਜੇ ਸਰਕਾਰੀ ਦਫ਼ਤਰਾਂ ਨੂੰ ਸੁਸ਼ੋਭਿਤ ਕਰ ਰਹੀਆਂ ਨੇ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣਾਂ ਦੀ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਸੁਸ਼ੋਭਿਤ ਨੇ, ਉਹਨਾਂ ਦੇ ਨਾਲ ਸਰਕਾਰੀ ਦਫ਼ਤਰਾਂ ਦੀ ਸ਼ੋਭਾ ਜਿਹੜੀ ਉਹ ਵਧ ਰਹੀ ਹੈ। ਇਸੇ ਤਰੀਕੇ ਦੇ ਨਾਲ ਮਾਣ ਹੋਇਆ ਜਦ ਚੰਡੀਗੜ੍ਹ ਦੇ ਚੰਡੀਗੜ੍ਹ ਔਰ ਮੋਹਾਲੀ ਦੇ ਸਾਂਝੇ ਏਅਰਪੋਰਟ ਦਾ ਨਾਮ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਾਮ ਨੂੰ ਸਮਰਪਿਤ ਕਰਨ ਦਾ ਸੁਭਾਗ ਵੀ ਤੁਹਾਡੀ ਆਪਣੀ ਸਰਕਾਰ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮਿਲਿਆ। ਸਾਥੀਓ, ਮੈਂ ਸਮਝਦਾ ਕਿ ਇਹਨਾਂ ਸ਼ਖਸੀਅਤਾਂ ਨੂੰ, ਜਿਹੜੀਆਂ ਕਿ ਆਪਣੇ ਆਪ ਦੇ ਵਿੱਚ ਇੱਕ ਸੰਸਥਾਵਾਂ ਰਹੀਆਂ ਨੇ, ਇਹਨਾਂ ਨੂੰ ਜਿੰਨਾ ਨਤਮਸਤਕ ਹੋ ਲਈਏ ਓਨਾ ਥੋੜਾ।
ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਦੇ ਲਈ ਸਾਡੀਆਂ ਫੋਰਸਿਸ ਨੇ ਜਿਹੜੀਆਂ, ਚਾਹੇ ਫੌਜਾਂ ਨੇ, ਸੈਂਟਰਲ ਫੋਰਸਿਸ ਨੇ, ਪੰਜਾਬ ਪੁਲਿਸ ਹੈ, ਜਿੰਨੀਆਂ ਯੂਨੀਫਾਰਮ ਫੋਰਸਿਸ ਨੇ, ਉਹਨਾਂ ਕਿਉਂਕਿ ਉਹ ਲਾਈਨ ਆਫ ਡਿਊਟੀ ਦੇ ਵਿੱਚ ਕਈ ਵਾਰੀ ਸ਼ਹਾਦਤਾਂ ਪ੍ਰਾਪਤ ਕਰ ਜਾਂਦੇ ਨੇ, ਉਹਨਾਂ ਦੇ ਪਰਿਵਾਰਾਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਪੰਜਾਬ ਸਰਕਾਰ ਨੇ ਚੱਕਿਆ। ਤੇ ਪਹਿਲੀ ਵਾਰੀ ਹੋਇਆ ਕਿਸੇ ਸਟੇਟ ਦੇ ਵਿੱਚ ਕਿ ਜੇ ਕੋਈ ਕੈਜੁਅਲਿਟੀ ਹੋ ਜਾਂਦੀ ਹੈ, ਕੋਈ ਸ਼ਹਾਦਤ ਪ੍ਰਾਪਤ ਕਰ ਜਾਂਦਾ ਸਾਡਾ ਸਾਥੀ, ਤੇ ਉਹਨੂੰ ਇੱਕ ਕਰੋੜ ਰੁਪਏ ਦਾ ਪਰਿਵਾਰ ਨੂੰ ਸਾਂਭ ਸੰਭਾਲਣ ਦਾ ਜਿਹੜਾ ਉਹ ਰਕਮ ਹੈ, ਉਹ ਪੰਜਾਬ ਸਰਕਾਰ ਵੱਲੋਂ ਫਿਕਸ ਕੀਤੀ ਗਈ ਔਰ ਅੱਜ ਦਿੱਤੀ ਜਾ ਰਹੀ ਹੈ। ਇਸੇ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਜੇ ਪੰਜਾਬ ਨੂੰ, ਸਮਾਜ ਨੂੰ, ਦੇਸ਼ ਨੂੰ ਕੋਈ ਅੱਗੇ ਲੈ ਕੇ ਜਾ ਸਕਦਾ ਹੈ ਤੇ ਉਹ ਨੌਜਵਾਨ ਲੈ ਕੇ ਜਾ ਸਕਦਾ ਹੈ। ਤੇ ਉਹਨਾਂ ਨੌਜਵਾਨਾਂ ਨੂੰ ਪਿਛਲੇ ਪੌਣੇ ਤਿੰਨ ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਪੰਜਾਬ ਦੀ ਹਿਸਟਰੀ ਦੇ ਵਿੱਚ ਕਿ ਪੰਜਾਹ ਹਜ਼ਾਰ ਤੋਂ ਵੀ ਵੱਧ ਸਰਕਾਰੀ ਨੌਕਰੀਆਂ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਜੇ ਕਿਸੇ ਨੇ ਦਿੱਤੀਆਂ ਤਾਂ ਤੁਹਾਡੀ ਆਪਣੀ ਇਸ ਮੌਜੂਦਾ ਸਰਕਾਰ ਨੇ ਦਿੱਤੀਆਂ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੈ ਪਚੱਤਰ ਸਾਲਾਂ ਦੇ ਵਿੱਚ। ਨੌਜਵਾਨਾਂ ਨੂੰ ਕਾਬਲ ਬਣਾਉਣ ਦੇ ਲਈ, ਚੰਗੀ ਸਿੱਖਿਆ ਤੇ ਸਿਹਤ ਸਹੂਲਤਾਂ ਦੇ ਲਈ, ਜਿਹੜਾ ਕਿ ਸਾਡਾ ਹਮੇਸ਼ਾ ਵਚਨਬੱਧਤਾ ਰਹੀ ਹੈ ਇਹਨਾਂ ਦੋ ਸੈਕਟਰਸ ਦੇ ਪ੍ਰਤੀ, ਕਿਉਂਕਿ ਦੁਨੀਆ ਦੇ ਜਿਸ ਮਰਜ਼ੀ ਡਿਵੈਲਪਡ ਨੇਸ਼ਨ ਦੀ ਗੱਲ ਕਰ ਲਓ, ਵਿਕਸਿਤ ਮੁਲਕਾਂ ਦੀ ਆਪਾਂ ਗੱਲ ਕਰ ਲਈਏ, ਇਹ ਦੋ ਜ਼ਿੰਮੇਵਾਰੀਆਂ ਹਮੇਸ਼ਾ ਸਰਕਾਰਾਂ ਨਿਭਾਉਂਦੀਆਂ ਰਹੀਆਂ ਨੇ। ਤੇ ਅੱਜ ਉਸੇ ਦੇ ਉੱਪਰ ਚੱਲਦੇ ਹੋਏ ਅੱਜ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਦੀ ਕ੍ਰਾਂਤੀ ਹੈ ਜਿਹੜੀ ਉਹ ਚਲਾਈ ਜਾ ਰਹੀ ਹੈ, ਅੱਗੇ ਵਧਾਈ ਜਾ ਰਹੀ ਹੈ, ਜਿਹਦੇ ਤਹਿਤ ਤਕਰੀਬਨ ਨੌ ਸੌ ਦੇ ਕਰੀਬ ਜੋ ਆਮ ਆਦਮੀ ਕਲੀਨਿਕ ਨੇ ਉਹ ਬਣ ਚੁੱਕੇ ਨੇ, ਜਿਹਦੇ ਵਿੱਚ ਹੁਣ ਤੱਕ ਲੱਖਾਂ ਲੋਕਾਂ ਦਾ ਇਲਾਜ ਹੈ ਜਿਹੜਾ ਉਹ ਹੋ ਚੁੱਕਿਆ। ਜੇ ਆਪਾਂ ਸਿਰਫ ਔਰ ਸਿਰਫ ਜਲੰਧਰ ਦੀ ਗੱਲ ਕਰ ਲਈਏ ਤੇ ਛਿਆਹਠ ਆਮ ਆਦਮੀ ਕਲੀਨਿਕਸ ਦੇ ਵਿੱਚ ਹੁਣ ਤੱਕ ਵੀਹ ਲੱਖ ਦੇ ਕਰੀਬ ਲੋਕਾਂ ਦਾ ਇਲਾਜ ਹੈ ਜਿਹੜਾ ਉਹ ਹੋ ਚੁੱਕਿਆ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ। ਪੂਰੀ ਦੁਨੀਆ ਦੇ ਲੋਕ ਨੇ ਇਸ ਸਿਹਤ ਦੇ ਮਾਡਲ ਨੂੰ ਆ ਕੇ ਦੇਖਦੇ ਨੇ ਔਰ ਪ੍ਰਸ਼ੰਸਾ ਕਰ ਰਹੇ ਨੇ। ਸਿੱਖਿਆ ਮੈਂ ਸਮਝਦਾ ਕਿ ਹਰ ਵਿਅਕਤੀ ਦਾ, ਹਰ ਪਰਿਵਾਰ ਦਾ, ਹਰ ਘਰ ਦਾ ਇੱਕ ਬੁਨਿਆਦੀ ਹੱਕ ਹੈ ਤੇ ਉਹ ਹਰ ਘਰ ਤੱਕ ਉਹ ਹੱਕ ਪਹੁੰਚਾਉਣ ਦੇ ਲਈ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਨੇ ਉਹ ਬਣ ਰਹੇ ਨੇ। ਪਹਿਲੀ ਵਾਰੀ ਹੋ ਰਿਹਾ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਟੀਚਰ ਨੇ ਜਿਹੜੇ ਉਹ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਲੈਣ ਦੇ ਲਈ, ਉਹਨਾਂ ਦਾ ਮਾਡਲ ਦੇਖਣ ਔਰ ਸਮਝਣ ਦੇ ਲਈ ਤੇ ਫਿਰ ਉਹਨਾਂ ਲਾਈਨਸ ਦੇ ਉੱਪਰ ਹੀ ਪੰਜਾਬ ਦੇ ਸਕੂਲਾਂ ਨੂੰ ਬਿਹਤਰੀਨ ਬਣਾਉਣ ਦੇ ਲਈ ਉਹ ਟ੍ਰੇਨਿੰਗ ਦੇ ਉੱਪਰ ਗਏ ਨੇ, ਜਿਹਦਾ ਲਾਹਾ ਅੱਜ ਪੰਜਾਬ ਦੇ ਲੱਖਾਂ ਬੱਚਿਆਂ ਨੂੰ ਜਿਹੜਾ ਉਹ ਮਿਲ ਰਿਹਾ ਹੈ। ਸਾਥੀਓ, ਹਰ ਘਰ ਦਾ, ਹਰ ਪਰਿਵਾਰ ਦਾ ਬੋਝ ਸਾਂਝਾ ਕਰਨ ਦੇ ਲਈ ਸਾਡੀ ਸਰਕਾਰ ਦਾ ਵਾਅਦਾ ਸੀ ਕਿ ਤਿੰਨ ਸੌ ਯੂਨਿਟ ਬਿਜਲੀ ਹਰ ਘਰ ਨੂੰ ਫ੍ਰੀ ਦਿੱਤੀ ਜਾਊਗੀ, ਤੇ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਪਿਛਲੇ ਪੌਣੇ ਤਿੰਨ ਸਾਲਾਂ ਦੇ ਵਿੱਚ ਨੱਬੇ ਪਰਸੈਂਟ ਪਰਿਵਾਰਾਂ ਨੂੰ ਇਹਦਾ ਲਾਹਾ ਹੈ ਜਿਹੜਾ ਉਹ ਮਿਲ ਰਿਹਾ ਹੈ। ਖੇਤੀ ਸੈਕਟਰ ਨੂੰ ਜਿਹੜੀ ਚੌਵੀ ਘੰਟੇ ਬਿਜਲੀ ਉਹ ਦਿੱਤੀ ਜਾ ਰਹੀ ਹੈ, ਦਿਨੇ ਦਿੱਤੀ ਜਾ ਰਹੀ ਹੈ। ਔਰ ਪਹਿਲੀ ਵਾਰੀ ਹੋਇਆ ਕਿ ਝੋਨਾ ਵੀ ਕਈ ਵਾਰੀ ਮੋਟਰਾਂ ਬੰਦ ਕਰਕੇ ਲੱਗਣ ਲੱਗ ਗਿਆ। ਇਹ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਇਸ ਤੋਂ ਇਲਾਵਾ ਪਹਿਲੀ ਵਾਰੀ ਹੋਇਆ ਕਿਸੇ ਸਟੇਟ ਦੇ ਵਿੱਚ, ਕਿਸੇ ਰਾਜ ਦੇ ਵਿੱਚ ਕਿ ਸਰਕਾਰ ਪ੍ਰਾਈਵੇਟ ਸੈਕਟਰ ਦੀ ਕਿਸੇ ਸੰਸਥਾ ਨੂੰ ਖਰੀਦੇ। ਜੀਵੀਕੇ ਦਾ ਥਰਮਲ ਪਾਵਰ ਪਲਾਂਟ ਪੰਜ ਸੌ ਮੈਗਾਵਾਟ ਦਾ, ਪੰਜ ਸੌ ਚਾਲੀ ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਦੇਸ਼ ਦੇ ਵਿੱਚੋਂ ਸਭ ਤੋਂ ਘੱਟ ਰੇਟਾਂ ਦੇ ਉੱਪਰ ਉਹ ਖਰੀਦਿਆ, ਜਿਹਦੇ ਨਾਲ ਅੱਜ ਲਾਹਾ ਪੂਰੇ ਪੰਜਾਬ ਨੂੰ ਹੋ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਬਿਜਲੀ ਹੋਰ ਸਸਤੀ ਹੋਣ ਦਾ ਵੀ ਉਮੀਦ ਹੈ ਜਿਹੜੀ ਉਹ ਹੈ। ਔਰ ਇਹਦੇ ਨਾਲ ਨਾਲ ਪਿਛਲੇ ਲੰਬੇ ਸਮੇਂ ਤੋਂ ਪਛਵਾੜਾ ਕੋਲ ਮਾਈਨ, ਜੋ ਕਿ ਲੰਬੇ ਸਮਿਆਂ ਤੋਂ ਬੰਦ ਪਈ ਸੀਗੀ, ਉਹਨੂੰ ਚਾਲੂ ਕੀਤਾ, ਜਿਹਦੇ ਨਾਲ ਤਕਰੀਬਨ ਸੱਤ ਸੌ ਕਰੋੜ ਦਾ ਲਾਹਾ ਜਿਹੜਾ ਉਹ ਸਰਕਾਰ ਨੂੰ ਹੋਣਾ ਸ਼ੁਰੂ ਹੋਇਆ। ਸਾਥੀਓ, ਅਠਾਰਾਂ ਟੋਲ ਪਲਾਜ਼ੇ ਬੰਦ ਹੋਏ। ਸੜਕ ਸੁਰੱਖਿਆ ਫੋਰਸ ਅੱਜ ਦੁਨੀਆ ਦੀਆਂ ਬੈਸਟ ਫੋਰਸਿਸ ਦੇ ਵਿੱਚੋਂ, ਰੋਡ ਸੇਫਟੀ ਫੋਰਸਿਸ ਦੇ ਵਿੱਚੋਂ ਅੱਜ ਪੰਜਾਬ ਦੀ ਸੜਕ ਸੁਰੱਖਿਆ ਫੋਰਸ ਪਹਿਲੇ ਨੰਬਰ ਤੇ ਚੱਲ ਰਹੀ ਹੈ, ਕਿਉਂਕਿ ਸੈਂਕੜੇ ਲੋਕਾਂ ਦੀਆਂ ਜਾਨਾਂ ਨੇ ਜਿਹੜੀਆਂ ਹੁਣ ਤੱਕ ਬਚਾਈਆਂ ਜਾ ਚੁੱਕੀਆਂ ਨੇ ਔਰ ਰਿਸਪੌਂਸ ਟਾਈਮ ਹੈ ਜਿਹੜਾ ਉਹ ਮਹਿਜ਼ ਚਾਰ ਜਾਂ ਪੰਜ ਮਿੰਟ ਦਾ, ਜਿਹਦੇ ਨਾਲ ਆਮ ਲੋਕਾਂ ਨੂੰ, ਜਿਨ੍ਹਾਂ ਨੂੰ ਪਹਿਲਾਂ ਜੇ ਕੋਈ ਹਾਦਸਾ ਵਾਪਰ ਜਾਂਦਾ ਸੀ ਤੇ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ ਸੀਗਾ, ਉਹਨਾਂ ਨੂੰ ਸੰਭਾਲਣ ਦਾ ਕੰਮ ਹੈ ਜਿਹੜਾ ਅੱਜ ਪੰਜਾਬ ਸਰਕਾਰ ਕਰ ਰਹੀ ਹੈ। ਖੇਤੀ ਸੈਕਟਰ ਦੇ ਵਿੱਚ ਪਾਣੀ ਟੇਲ ਐਂਡ ਤੱਕ ਪਹੁੰਚਾਉਣ ਦਾ ਕੰਮ, ਵੀਹ ਹਜ਼ਾਰ ਦੇ ਕਰੀਬ ਸੋਲਰ ਪਾਵਰ ਜਿਹੜੇ ਪੰਪ ਨੇ ਉਹਨਾਂ ਨੂੰ ਲਗਾਉਣ ਦਾ ਕੰਮ ਚੱਲ ਰਿਹਾ ਹੈ, ਜਿਹਦੇ ਨਾਲ ਪੰਜਾਬ ਦਾ ਪਾਣੀ ਦਾ ਪੱਧਰ ਹੈ ਜਿਹੜਾ ਜੋ ਪਿਛਲੇ ਲੰਬੇ ਸਮਿਆਂ ਦੀ ਅਣਗਹਿਲੀ ਦੀ ਵਜ੍ਹਾ ਕਰਕੇ ਹੇਠਾਂ ਜਾਂਦਾ ਜਾ ਰਿਹਾ ਸੀਗਾ, ਉਹ ਬਚਣਾ ਸ਼ੁਰੂ ਹੋਇਆ ਤੇ ਉੱਪਰ ਆਉਣਾ ਸ਼ੁਰੂ ਹੋਇਆ ਪਾਣੀ ਦਾ ਵਾਟਰ ਟੇਬਲ ਦਾ ਜੋ ਲੈਵਲ ਹੈ। ਸੋ ਬਹੁਤ ਸਾਰੇ ਇਨੀਸ਼ੀਏਟਿਵ ਨੇ ਸਾਥੀਓ, ਜੋ ਤੁਹਾਡੇ ਇਸ ਸਰਕਾਰ ਨੇ, ਤੁਹਾਡੀ ਆਪਣੀ ਸਰਕਾਰ ਨੇ ਨੇ ਸ਼ੁਰੂ ਕੀਤੇ ਨੇ। ਸਟੇਡੀਅਮ ਦੇ ਵਿੱਚ ਆਪਾਂ ਅੱਜ ਇਹ ਸੈਲੀਬ੍ਰੇਟ ਕਰ ਰਹੇ ਹਾਂ ਇਹ ਦਿਹਾੜਾ, ਤੇ ਸਪੋਰਟਸ ਦੇ ਖੇਤਰ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਇਆ। ਪਹਿਲੇ ਸਾਲ ਸਾਢੇ ਤਿੰਨ ਲੱਖ, ਫਿਰ ਸਾਢੇ ਚਾਰ ਲੱਖ ਤੇ ਇਸ ਪਿਛਲੇ ਲੰਘੇ ਸਾਲ ਦੇ ਦੌਰਾਨ ਪੰਜ ਲੱਖ ਤੋਂ ਵੱਧ ਲੋਕਾਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ। ਇੱਕ ਮਾਹੌਲ ਬਣਨਾ ਜਿਹੜਾ ਉਹ ਪਿੰਡੋਂ ਪਿੰਡੀ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਹ ਖੇਡਾਂ ਦੇ ਪ੍ਰਤੀ ਬਣਨਾ ਮਾਹੌਲ ਸ਼ੁਰੂ ਹੋਇਆ। ਵੱਡੇ ਅਹੁਦਿਆਂ ਤੇ ਅਫਸਰ ਨੇ ਜਿਹੜੇ ਉਹ ਵਿਰਾਜਮਾਨ ਹੋ ਰਹੇ ਨੇ ਖੇਡਾਂ ਦੇ ਜ਼ਰੀਏ। ਔਰ ਮੈਂ ਸਮਝਦਾ ਕਿ ਅਨੇਕਾਂ ਉਪਰਾਲੇ ਨੇ ਜਿਨ੍ਹਾਂ ਨੂੰ ਅੱਜ ਲਿਆ ਜਾ ਰਿਹਾ ਹੈ ਪੰਜਾਬ ਨੂੰ ਮੁੜ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ। ਮੇਰੇ ਆਪਣੇ ਮਹਿਕਮੇ ਰੀਨਿਊਏਬਲ ਐਨਰਜੀ ਦੇ ਵਿੱਚ ਦੋ ਸੌ ਛਿਆਹਠ ਮੈਗਾਵਾਟ ਦੇ ਜਿਹੜੇ ਨਵੇਂ ਪ੍ਰੋਜੈਕਟ ਨੇ ਉਹ ਸ਼ੁਰੂ ਕੀਤੇ ਗਏ ਨੇ। ਇਸੇ ਤਰੀਕੇ ਗਵਰਨੈਂਸ ਰਿਫਾਰਮ ਦੇ ਵਿੱਚ ਇਹ ਸਾਥੀਓ ਪਹਿਲੀ ਵਾਰੀ ਹੋਇਆ, ਕਿਉਂਕਿ ਮੈਂ ਸਮਝਦਾ ਕਿ ਸਰਕਾਰਾਂ ਦੀ ਮੁੱਢਲੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਆਮ ਲੋਕਾਂ ਨੂੰ ਸਹੂਲਤ ਦੇਣ ਦੀ ਹੁੰਦੀ ਹੈ, ਔਰ ਸਰਕਾਰ ਦਾ ਪ੍ਰਾਇਮਰੀ ਟੀਚਾ, ਪ੍ਰਾਇਮਰੀ ਗੋਲ ਔਰ ਪ੍ਰਾਇਮਰੀ ਆਬਜੈਕਟਿਵ ਔਰ ਜ਼ਿੰਮੇਵਾਰੀ ਜਿਹੜੀ ਹੋਣੀ ਚਾਹੀਦੀ ਹੈ ਉਹ ਆਮ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਬਿਨਾਂ ਪੈਸਿਆਂ ਤੋਂ, ਬਿਨਾਂ ਖੱਜਲ ਖੁਆਰੀ ਤੋਂ, ਬਿਨਾਂ ਸਿਫਾਰਸ਼ਾਂ ਤੋਂ ਜਦੋਂ ਕੰਮ ਹੁੰਦਾ, ਮੈਂ ਸਮਝਦਾ ਕਿ ਸਰਕਾਰ ਦੀ ਸਭ ਤੋਂ ਵੱਡੀ ਕਾਮਯਾਬੀ ਉਹੀ ਹੁੰਦੀ ਹੈ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਮੇਰੇ ਆਪਣੇ ਮਹਿਕਮੇ ਗਵਰਨੈਂਸ ਰਿਫਾਰਮਸ ਦੇ ਵਿੱਚ ਹਰ ਤਰ੍ਹਾਂ ਦੇ ਜੋ ਸਰਟੀਫਿਕੇਟ ਨੇ, ਚਾਹੇ ਐਸਸੀ ਸਰਟੀਫਿਕੇਟ ਨੇ, ਚਾਹੇ ਇਨਕਮ ਸਰਟੀਫਿਕੇਟ ਨੇ, ਉਹਨਾਂ ਨੂੰ ਪਟਵਾਰੀਆਂ ਤੋਂ ਲੈ ਕੇ ਐਮਸੀ, ਸਰਪੰਚ, ਨੰਬਰਦਾਰ, ਉਹਨਾਂ ਸਾਰਿਆਂ ਦੀ ਤਸਦੀਕ ਹੈ ਜਿਹੜੀ, ਵੈਰੀਫਿਕੇਸ਼ਨ ਹੈ ਜਿਹੜੀ, ਉਹ ਆਨਲਾਈਨ ਕਰਨ ਦਾ ਕੰਮ ਹੈ ਜਿਹੜਾ ਉਹ ਪੰਜਾਬ ਮੁਲਕ ਦਾ ਪਹਿਲਾ ਮੁਲਕ ਦਾ ਪਹਿਲਾ ਜਿਹੜਾ ਉਹ ਸੂਬਾ ਬਣ ਚੁੱਕਿਆ, ਜਿਹਦੇ ਨਾਲ ਲੱਖਾਂ ਲੋਕਾਂ ਨੂੰ ਸਹੂਲਤ ਹੈ ਜਿਹੜੀ ਉਹ ਡੇਲੀ ਬੇਸਿਸ ਤੇ ਹੋਣੀ ਹੈ। ਸੋ ਬਹੁਤ ਸਾਰੇ ਉਪਰਾਲੇ ਨੇ ਸਾਥੀਓ ਕਿ ਜੋ ਅੱਜ ਜਿਸ ਮਕਸਦ ਦੇ ਲਈ, ਜਿਸ ਪਰਪਸ ਦੇ ਲਈ ਸਾਡੇ ਮਹਾਨ ਸ਼ਹੀਦਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਔਰ ਉਹਨਾਂ ਮਕਸਦਾਂ ਨੂੰ ਚਿੰਨ੍ਹਿਤ ਕੀਤਾ ਬਾਬਾ ਸਾਹਿਬ ਅੰਬੇਦਕਰ ਨੇ ਆਪਣੇ ਸੰਵਿਧਾਨ ਦੇ ਵਿੱਚ, ਉਹਨਾਂ ਪੂਰਨਿਆਂ ਨੂੰ ਪੂਰਾ ਕਰਨ ਦੇ ਵਿੱਚ, ਉਹਨਾਂ ਦੇ ਉੱਪਰ ਚੱਲਣ ਦੇ ਲਈ ਅਨੇਕਾਂ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ ਇਸ ਪੌਣੇ ਤਿੰਨ ਸਾਲ ਦੇ ਸਮੇਂ ਦੇ ਵਿੱਚ। ਔਰ ਅਨੇਕਾਂ ਹਜੇ ਮੈਂ ਇਹ ਵੀ ਮੰਨ ਕੇ ਚੱਲਦਾ ਕਿ ਹਜੇ ਬਹੁਤ ਲੰਬਾ ਸਮਾਂ, ਬਹੁਤ ਲੰਬਾ ਪੈਂਡਾ ਹੈ ਜਿਹੜਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਤੈਅ ਕਰਨਾ ਹੈ, ਔਰ ਉਹਦੇ ਲਈ ਤੁਹਾਡੇ ਸਾਰਿਆਂ ਦੇ ਸਾਥ ਸਹਿਯੋਗ ਦੀ ਹਮੇਸ਼ਾ ਲੋੜ ਸੀ, ਲੋੜ ਹੈ ਔਰ ਲੋੜ ਰਹੂਗੀ। ਤੁਹਾਡੇ ਆਪਣੇ ਜਲੰਧਰ ਸ਼ਹਿਰ ਦੇ ਵਿਕਾਸ ਦੇ ਲਈ ਪਿਛਲੇ ਸਮੇਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੋ ਸੌ ਤਿਰਾਸੀ ਕਰੋੜ ਦੇ ਜਿਹੜੇ ਪ੍ਰੋਜੈਕਟ ਨੇ ਉਹ ਸ਼ੁਰੂ ਕੀਤੇ ਨੇ। ਇਸੇ ਤਰੀਕੇ ਦੇ ਨਾਲ ਹਰ ਘਰ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਮਿਲੇ ਪਾਈਪ ਪਾਈਪਲਾਈਨਸ ਦੇ ਜ਼ਰੀਏ, ਉਹਦਾ ਦੋ ਸੌ ਪਚੱਤਰ ਐਮਐਲਡੀ ਦੇ ਵਾਟਰ ਵਰਕਸ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ, ਆਉਣ ਵਾਲੇ ਸਮੇਂ 'ਚ ਉਹ ਵੀ ਪੂਰਾ ਹੋਏਗਾ। ਸੋ ਬਹੁਤ ਬਹੁਤ ਪ੍ਰਾਪਤੀਆਂ ਨੇ ਜਿਹੜੀਆਂ ਮੈਂ ਸਮਝਦਾ ਕਿ ਕਿ ਸ਼ਹੀਦਾਂ ਨੂੰ ਸਮਰਪਿਤ ਨੇ, ਉਹਨਾਂ ਨੂੰ ਡੈਡੀਕੇਟਿਡ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਬਾਕੀ ਜ਼ਿੰਮੇਵਾਰੀਆਂ ਨੂੰ ਵੀ ਪੂਰੇ ਮੁਸਤੈਦੀ ਦੇ ਨਾਲ, ਪੂਰੀ ਕਮਿਟਮੈਂਟ ਔਰ ਡੈਡੀਕੇਸ਼ਨ ਦੇ ਨਾਲ ਨਿਭਾ ਸਕੀਏ। ਸੋ ਇਹੀ ਮੈਂ ਸਮਝਦਾ ਕਿ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਹਾਦਤ, ਉਹਨਾਂ ਦੀ ਸ਼ਹਾਦਤ ਨੂੰ ਨਮਨ ਹੋਏਗਾ। ਇਹੀ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀਆਂ ਦੇ ਲਿਖੇ ਹੋਏ ਸੰਵਿਧਾਨ ਦੀ ਦੀ ਵਜ੍ਹਾ ਕਰਕੇ ਹੀ ਅਸੀਂ ਅੱਜ ਲੋਕ ਅੱਜ ਅਸੀਂ ਲੋਕ ਤੁਹਾਡੇ ਵਿਚਕਾਰ ਇੰਨੇ ਮਾਣ ਸਨਮਾਨ ਪ੍ਰਾਪਤ ਹੋ ਰਿਹਾ ਹੈ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਤੇ ਮੈਂ ਸਮਝਦਾ ਕਿ ਆਪਾਂ ਸਾਰੇ ਤਿੰਨ ਕਰੋੜ ਪੰਜਾਬੀਆਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਜਦੋਂ ਚੱਲਾਂਗੇ ਆਪਾਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ, ਤੇ ਫਿਰ ਮੁੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਟੀਚੇ ਦੇ ਵਿੱਚ ਆਪਾਂ ਸਾਰਿਆਂ ਨੂੰ ਬਹੁਤ ਸਮਾਂ ਨਹੀਂ ਲੱਗਣਾ ਹੈਗਾ। ਬੜੀ ਜਲਦੀ ਹੀ ਆਪਾਂ ਨੰਬਰ ਇੱਕ ਸੂਬਾ ਜਿਹੜਾ ਪੂਰੇ ਮੁਲਕ ਦਾ, ਉਹ ਸਥਾਨ ਹੈ ਜਿਹੜਾ ਆਪਾਂ ਫੇਰ ਮੁੜ ਪ੍ਰਾਪਤ ਕਰਾਂਗੇ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਇੱਕ ਵਾਰ ਫੇਰ ਤੋਂ ਅੱਜ ਦੇ ਇਸ ਮਹਾਨ ਪਵਿੱਤਰ ਮੁਕੱਦਸ ਦਿਹਾੜੇ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਨਾਨਕ ਤੁਹਾਨੂੰ ਹਮੇਸ਼ਾ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ, ਖੁਸ਼ੀਆਂ ਖੇੜੇ ਬਖਸ਼ੋ। ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ ਜੀ, ਜੈ ਹਿੰਦ।
ਸ਼ੁਕਰੀਆ। ਐਸਆਈ ਚਮਨ ਲਾਲ ਵੱਲੋਂ ਇਸ ਦੀ ਅਗਵਾਈ ਕੀਤੀ ਜਾ ਰਹੀ ਹੈ। ਸੈਕੰਡ ਪੰਜਾਬ ਬਟਾਲੀਅਨ ਐਨਸੀਸੀ ਲੜਕਿਆਂ ਦੀ ਟੁਕੜੀ, ਕਾਰਗਲ ਦੀ ਮੰਡਲ ਇਸ ਦੀ ਅਗਵਾਈ ਕਰ ਰਹੇ ਹਨ। ਸੈਕੰਡ ਪੰਜਾਬ ਬਟਾਲੀਅਨ ਐਨਸੀਸੀ ਲੜਕੀਆਂ, ਪਲਾਟੂਨ ਕਮਾਂਡਰ ਮੁਸਕਾਨ ਇਸ ਦੀ ਅਗਵਾਈ ਕਰ ਰਹੇ ਹਨ। ਲਾਸਟ ਵਿੱਚ ਸੀਆਰਪੀਐਫ ਦਾ ਬੈਂਡ, ਇਸ ਬੈਂਡ ਦੀ ਅਗਵਾਈ ਏਐਸਆਈ ਓਮ ਪ੍ਰਕਾਸ਼ ਵੱਲੋਂ ਕੀਤੀ ਜਾ ਰਹੀ ਹੈ। ਹੈੱਡ ਕਾਂਸਟੇਬਲ ਸ਼੍ਰੀ ਬੂਟਾ ਰਾਮ ਜੀ ਬਿਗਲ ਵਜਾ ਰਹੇ ਹਨ।